ਮਜ਼ਾ ਲੈ ਇਧਰ ਨੂੰ ਮਰਵਾ ਕੇ ਤੂੰ ਸੂਟ ਪਾਉਣਾ ਨਹੀਂ ਗੱਲ ਸੁਣ ਆ ਦੇਖ ਨਾ ਪਹਿਲੇ ਦਿਨ ਪਾਵਾਂਗੀ ਠੀਕ ਆ ਜੇ ਬਚ ਗਈ ਦੂਜੇ ਦਿਨ ਆ ਕੋਲਾਂ ਦੇ ਜੰਗ ਦੇ ਕੋਲਾਂ ਦੇ ਹਨਾ ਨਹੀਂ ਚੁੱਪ ਕਰ ਵੇ ਉਹ ਬਾਜੀ ਕਫਨ ਸਵਾਇਆ ਤੂੰ ਸੂਟ ਸਵਾਉਣ ਨਹੀਂ ਜੰਗ ਲੱਗ ਗਈ ਜੰਗ ਲੱਗ ਗਈ ਤੇ ਆ ਗੱਲ ਤੇ ਸੁਣ ਆ ਫਰੋਜ਼ੀ ਜੀ ਆ ਮੈਂ ਤੀਜੇ ਦਿਨ ਪਾਣਾ ਉਹ ਤੀਜੇ ਦਿਨ ਵੱਡੀ ਤੇ ਜੰਗ ਲਗਣੀ ਹੈ ਵੇ ਨਹੀਂ ਕੱਲ ਲਗਣੀ ਆ ਉਹ ਕੱਲ ਕਿਦਾਂ ਲਗਣੀ ਆ ਰਿਲੀਜ਼ ਹੋਣੀ ਜੰਗ ਉਹਨਾਂ ਨੇ ਕਿਹੜੇ ਸੈਨਮੇ ਚ ਲਗਣੀ ਜੰਗ ਉਹ ਬਾਡਰ ਤੇ ਲਗਣੀ ਆ ਤੇ ਬਾਡਰ ਤੇ ਲਗਣੀ ਆ ਤਾਂ ਸੂਟ ਨਹੀਂ ਸਵਾਈ ਨੇ ਹੁੰਦੇ ਜੰਗ ਤੇ ਵਾਕਈ ਤੁਹਾਡੀ ਅਕਲ ਨਹੀਂ ਹੈ ਬਸ ਗੋਤੀ ਹੁੰਦੀ ਹੈ ਅੱਛਾ ਹਮਲਾ ਕਰਨ ਕਿਤੇ ਕੀ ਕਹਿਣਗੇ ਇਹਨਾਂ ਕੋ ਨਵੇਂ ਸੂਟ ਨਹੀਂ ਹੈਗੇ ਅੱਛਾ ਉਹਨਾਂ ਨੇ ਹਮਲਾ ਕਰਕੇ ਤੁਹਾਨੂੰ ਇਹ ਕਹਣਾ ਤੁਹਾਡੇ ਕੋ ਨਵੇਂ ਸੂਟ ਨਹੀਂ ਹੈ ਆਹੋ ਇਹ ਤੁਹਾਡੀ ਸੋਚ ਆ ਉਹਨਾਂ ਨੇ ਵੱਡ ਫੁੱਡ ਦੇਣੇ ਆ ਜਿਹੜਾ ਮਰਜ਼ੀ ਤੁਸੀਂ ਅੱਛਾ ਸੂਟ ਪਾਇਆ ਹੋਵੇ ਐਂ ਜਦੋਂ ਮੱਥੇ ਤੇ ਗੋਲੀ ਵੱਜਣੀ ਆ ਕਿੱਥੇ ਰਹਿਣਾ ਸੂਟ ਤੁਹਾਡਾ ਗੱਲ ਸੁਣ ਆਣਾ ਫਟਾਫਟ ਸਮਝ ਲੈ ਇਹ ਡਿਜ਼ਾਈਨ ਕਿਹਨੇ ਬਣਾਣੇ ਆ ਇਹ ਡਿਜ਼ਾਈਨ ਫੌਤਗੀ ਵਾਲੇ ਬਣਨਗੇ ਦਰਫਟੇ ਮੂੰਹ ਬਣੂ ਸਾ ਕੀ ਬੰਦੂਕਾਂ ਬਣਾ ਦਵਾ ਤੁਹਾਡੇ ਸੂਟ ਤੇ ਨਹੀਂ ਨਹੀਂ ਫਰਸ਼ੀ ਸਲਵਾਰ ਬਣਾਣੀ ਆ ਕਿਹੜੀ ਫਰਸ਼ੀ ਫਰਸ਼ੀ ਕਿਹੜੀ ਸਲਵਾਰ ਆ ਗਈ ਇਹ ਨਵੀਂ ਚੱਲੀ ਫਰਸ਼ੀ ਸਲਵਾਰ ਆ ਜਿਹੜੀ ਕਹਿ ਨਹੀਂ ਨੂੰ ਆਹੇ ਆ ਨਹੀਂ ਟੈਲ ਪੱਥਰ ਪਾ ਦਵਾ ਫਰਸ਼ੀ ਜੂ ਹੋਈ ਜੰਗ ਵੀ ਤੇ ਫਰਸ਼ੀ ਹੋਣੀ ਆ ਸ਼ਲਵਾਰ ਨਾ ਫਰਸ਼ੀ ਜੰਗ ਹਰ ਪਾਸਿਓਂ ਹੋਣੀ ਆ ਅੱਲਾ ਨਾ ਕਰੇ ਬਾਜੀ ਜੰਗ ਦੇ ਕਿਦਾਂ ਤੁਸੀਂ ਸੌਖਾ ਮੂੰਹ ਘੱਡਦੇ ਨੇ ਜੰਗ ਹੋਣੀ ਜੰਗ ਹੋਣੀ ਜੰਗ ਹੋਣੀ ਜੰਗ ਕੋਈ ਛੋਟੀ ਚੀਜ਼ ਨਹੀਂ ਐ ਤੁਸੀਂ ਉਹਦੇ ਲਈ ਸੂਟ ਸਮਾਉਣ ਆ ਗਏ ਆ ਮੈਂ ਤੂੰ ਚਾ ਚੈੱਕ ਕਰ ਤੁਸੀਂ ਕੇਕ ਘੱਟ ਲਓ ਜੰਗ ਦਾ ਜਾ ਕੇ ਮੈਂ ਕਹਿੰਨਾ ਪਹਿਲੇ ਉਹ ਵੀ ਇੰਤਜ਼ਾਮ ਕੀਤਾ ਵਾ ਪਹਿਲੇ ਸੂਟ ਤੇ ਨਮਸਵਾਣਾ ਮਾਫੀ ਦੇਵੇ ਤੂੰ ਤੇ ਇੰਜੋਏ ਕਰ ਰਹੀ ਆ ਜੰਗ ਨੂੰ ਅੱਛਾ ਗੱਲ ਸੁਣੋ ਜੰਗ ਦੇ ਦੇਣ ਤੇਰੇ ਸਾਹਮਣੇ ਰੱਖੇ ਗਏ ਨਹੀਂ ਫੇ ਤੂੰ ਬੈਂਡ ਵਾਲਾ ਵੀ ਸੱਦ ਲਉਂਗੇ ਕਿ ਜੰਗ ਲੱਗੀ ਆ ਉਹ ਵਜਾਓ ਕੋਈ ਪੂਰੇ ਪਾਕਿਸਤਾਨ ਨੂੰ ਪਤਾ ਵਾ ਇੱਕ ਅੱਧੇ ਦਿਨ ਚ ਲੱਗ ਜਾਣੀ ਆ